ਹੀ ਜ਼ਾ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਹੀ ਵਾ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਨਹੀਂ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਲੇ ਵਿੱਚ ਬਕਾ ਮ ਜੋਕ ਐਂਡ ਦ ਵੇ ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਦਿਖੋ ਮੈਂ ਬਾਰ ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਜ਼ ਬੀਂਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵਿਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਦੇ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪੱਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਹਾ ਸੀਗਾ ਆਊਟ ਆਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਫੜੇ ਫੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ ਅਸਲੀਅਤ ਕੀ ਹੈ ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਫੜੇ ਕਿ ਨਹੀਂ ਫੜੇ ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ ਬੰਦਾ ਤਾਂ ਫਿਰ ਤੁਹਾਡਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਆ ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਤ ਹੈ ਇਸ ਲਈ ਜਿ ਕੋ ਐਂਡ ਇਹ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਸੋ so, ਮਤਲਬ this game the government itself is playing اور ڈ୍ରାਮੇਬਾਜ਼ ਨੇ एवरीथिंग इज पीआर एक्सरसाइज ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮhalla clinic ਤੋਂ ਜਾਂ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਨਾ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆ ਮਕੇਨ ਵਾਰਨਿੰਗ ਟੂ ਗਵਰਨਮੈਂਟ ਬੜ ਕਾਲਿਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫਾਰ ði ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੌਮ ਬਲਾਸ ਜੀ ਇਟਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਜ਼ ਵੈਲ ਇਨ ði ਸਟੇਟ ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ 7ਵਾਂ ਬਲਾਸਟ ਹੋ ਗਿਆ ਐਂਡ ਦੋ ਚੀਫ ਮਿਨਿਸਟਰ ਇਜ਼ ਕਲੂਲੈਸ ਔਰ ਇੱਕ ਇਸ ਡਰਾਮਾ ਨਮਾ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀसीपी ਸਾਹਿਬ ਨੂੰ ਬਦਲ ਦੇਣਗੇ ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ ਚ ਜੇ ਬਦਲਨ ਦੀ ਲੋੜ ਹੈ ਤੇ ਇਜ਼ ਦਾ ਜੋਕਰ ਔਨ ਦਾ ਟਾਪ who is, जे जे is not being able to understand the ground reality ਔਰ everything

ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਅਨੇ ਟਵੀਟ ਤੇ ਰਾਂਗੇ ਦੀ ਜਾਣਕਾਰੀ ਜੋ ਧਮਾਕਾ ਰਿਹਾ ਮਾਡਰ ਸਪਰੰਦੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹੀ ਜੀ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਵਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਇਹ ਸੁਣ ਕੇ ਰਾਜੀ ਨਹੀਂ बिकॉज ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ ਕੇ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕੋ ਪੰਜਾਬ ਚ ਸਭ ਠੀਕ ਹੈ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਜ਼ ਨਾ ਕਰੋ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ ਬੈਸੇ ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਆਇਆ ਕਿ ਜੇ ਮੈਂ ਵੱੱਦ ਬੋਲੂੰਗਾ ਤੇ ਸ਼ਾਇਦ ਕੇਜਰੀ ਆ ਲੁਲੀ ਸਮਝਣਗੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਪੂ ਆਪ ਵੀ ਮੰਨ ਚੁੱਕੇ ਮਗਰ ਇੱਕ ਹੱਲਾ ਸਮਾਂ ਨਹੀਂ ਇਹਨਾ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਉਹ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਚ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਐਪੀ ਪਛੀਹਾ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੈ ਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ੇਦ ਪਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀਖੇ ਸਾਹਿਬ ਜਿਹੜੀ ਸਟੇਟਮੈਂਟ ਆਮ ਆਦੀ ਪਾਰਟੀ ਦੀ ਸਕਾਰੀ ਲੈ ਕੇ ਗੋਲਨਗਪਤ ਆਈ ਹੈ ਮੇਰੇ ਭਲਕੀ ਜੀ ਨੇ ਮੇਰੇ ਨਾਲ ਕੋਲੇ ਨਾਲ ਖਬਰ ਆਈ ਹੈ ਕਿ ਜਿਹੜਾ ਕਾਲੀਏ ਤੇ ਮੈਂ ਅਟੈਕ ਹੋਇਆ ਉਹ ਪਿਛੋ ਹੀ ਕੈਂਕਰ ਜਿਹੜਾ ਸੀਗਾ ਟੋਰ ਦੇ ਚ ਹੱਥ ਕਰਦੇ ਨਹੀਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹੁੰਦਾ ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਮਿਸ਼ਨੋਏ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸਪੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਤੇ ਪੁੱਛੀਏ ਸਰ ਜੀ ਜਾਨਾ ਜਾਂਦੇ ਕਿ ਪਿੱਛੇ ਜਿੰਨੇ ਵੀ ਬਹੁਤ ਕਨੈਕਟਡ ਅਟੈਕ ਹੋਏ ਆ ਕਿਸੇ ਨਾ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਤੇ ਨਹੀਂ ਆ। ਉਹ ਸੋਨ ਸਿੱਧਾ ਕਹਿ ਦੇਣਾ ਆ ਇਸੇ ਦਾ ਹੱਥ ਹੈ। ਇਹ ਕਿਸੇ ਵੀ ਸੰਗਠਨ ਦੀ ਜ਼ਿੰਮੇਵਾਰੀ ਨਹੀਂ ਹੈ। ਨਾ ਹੀ ਪਤਾ ਲੱਗਦਾ ਐ। ਐਸ਼ਕ ਪੁਲਿਸ ਜਿਵੇਂ ਕਰੀ ਆ ਇਸੇ ਦਾ ਅੰਦਰ ਆ ਸ਼ਰਦਾਰ ਭੱਟੀ ਆ ਬਹੁਤ ਬੁਸ਼ਰਤ ਤੁਹਾਨੂੰ ਕੀ ਮਤਲਬ ਇਟਸ ਅ ਕਵਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਹਾਂ ਪੁਲਿਸ ਨੇ ਦੇਖੋ ਮਨੋਰੰਜਨ ਕਾਲੀਆ ਸਾਹਿਬ ਇਹ ਜੋ 빅 ਨੇਮ ਹੋਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆਹਤ ਨੇ ਕਿ ਜੇ ਕਾਲੀਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕਈ ਗੱਲ ਸਹੀ ਹੈ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋٹے ਸ਼ਾਂਤ ਹੋ ਜਾਓ ਕਿ ਅਸੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲਾਰੈਂਸ ਪਿਸ਼ਨੋਈ ਦੇ ਜੇਲ੍ਹ ਇੰਟਰਵਿਊ ਵੇਲੇ ਵੀ ਕਹਿੰਦਾ ਸੀ ਕਿ ਪੰਜਾਬ ਦੀ ਜੇਲ੍ਹ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ ਸੋ ਡੋਨਟ ਬਲੀਵ ਜੋ ਤੁਹਾਨੂੰ ਫੀਡ ਕੀਤਾ ਜਾ ਰਿਹਾ ਆਈ ਆਈ ਸਟਰੋਂਗਲੀ ਸੇ ਥਿਸ ਥੈਟ ਥਿਸ ਇਜ਼ ਮਿਸਲੀਡਿੰਗ ਇਨਫੋਰਮੇਸ਼ਨ ਓਨਲੀ ਟੂ ਮਿਸਲੀਡ ਦ ਪਬਲਿਕ ਕੀ ਇਸ ਤਰ੍ਹਾਂ ਦੇਖਦੇ ਹਾਂ ਕਿ ਕਿਹੜਾ ਫੰਦਾ ਜਿੱਦਾਂ ਜਿੱਦਾਂ ਅਟੈਕ ਹੋਇਆ ਉਹਦੀ ਸਿਚੁਏਸ਼ਨ ਵੀ ਜੁੜੇ ਆ ਰਹੀ ਜਿਹੜਾ ਸਰਕਾਰ ਡਿਗੜਾ ਹੈ ਗਾਉਂ ਕਹਿੰਦੇ ਆ ਇਹਨਾਂ ਉਹਨੂੰ ਪੁਲਿਸ ਆਇਆ ਸੀ ਏਜੰਟ ਵੀ ਕਹਿ ਰਹੀ ਆ ਉਹਨੇ ਲਈ ਸੀ ਔਰ ਪੁਲਿਸ ਨੂੰ ਅਗਰ ਕੁਝ ਨਹੀਂ ਮਿਲਿਆ ਤਾਂ ਪੁਲਿਸ ਨੇ ਇਸ ਕਰਕੇ ਤਾਂ ਨਹੀਂ ਉਹਨਾਂ ਦਾ ਨਾਮ ਲਿਆ ਯਾਰ ਮੈਂ ਤੁਹਾਨੂੰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਲਿਆ ਹੋਰ ਮੈਂ ਕੀ ਕਹਾਂ ਮੈਂ ਤਾਂ ਨਾ ਐਨਆਈਏ ਆ ਨਾ ਸੀਬੀਆਈ ਆ ਮਗਰ ਮੇਰੇ ਵੀ ਸੈੱਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਆ ਸਿਰ ਤੇ ਸਿਰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿੱਥੋਂ ਕਲੇਮ ਕਰ ਮਤਲਬ ਇਹ ਕਲੇਮ ਕਿਵੇਂ ਆ ਸ਼ਜਾਹਦ ਭੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ ਹਰ ਕੰਮ ਨੂੰ ਨੌ ਲੈ ਦਿੰਦੇ ਮੈਨੂੰ ਮੈਂ ਕਿਉਂਕਿ ਮੈਂ ਅਸੀਂ ਵੀ ਯਾਰ ਥੋੜਾ ਅਭੈਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਹੈ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਤੇ ਗੱਲ ਪਾਉਣੀ ਆ ਵਿਗਦੀ ਆ ਛੇਤੀ ਵੇਚ ਤੇ ਫੜ ਕੇ ਇਟਸ ਇਟਸ ਰੋਂਗ ਸਟੋਰੀ ਐਨਆਈਏ will bring out the truth অর the high courts or the courts will bring out the truth